Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਅਜਿਹੇ ਮਹਾਨ ਸਤਿਗੁਰੂ ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਹਰ ਗੁਰੂ ਘਰ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਗੁਰੂ ਕਿਆਂ ਸੰਗਤਾਂ ਜਿਹੜੀਆਂ ਨੇ, ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੀ ਅਕੀਦਤ ਪੇਸ਼ ਕਰ ਰਹੀਆਂ ਨੇ। ਦਾਸ ਨੂੰ ਅੱਜ ਇਸ ਦਿਹਾੜੇ ਤੇ ਓਨਟਾਰੀਓ, ਟੋਰਾਂਟੋ, ਕੈਨੇਡਾ ਦੇ ਅੰਦਰ ਓਨਟਾਰੀਓ ਖਾਲਸਾ ਦਰਬਾਰ ਗੁਰੂ ਘਰ ਦੀ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਸੰਗਤਾਂ ਦਾ ਬੜਾ ਵੱਡਾ ਇਕੱਠ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਓਨਟਾਰੀਓ ਖਾਲਸਾ ਦਰਬਾਰ ਵਿਖੇ ਹਾਜ਼ਰ ਹੋਇਆ। ਗੁਰੂ ਘਰ ਦੀ ਦਿੱਖ ਦੇਖਣ ਵਾਲੀ ਹੈ। ਨੀਲਾ ਨਿਸ਼ਾਨ ਸਾਹਿਬ, ਜਿਹਨੂੰ ਤੁਸੀਂ ਪੁਰਾਤਨ ਨਿਸ਼ਾਨ ਸਾਹਿਬ ਵੀ ਕਹਿ ਸਕਦੇ ਹੋ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਨੀਲਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਸੀ। ਅੱਜ ਵੀ ਜਿੱਥੇ ਖਾਲਸੇ ਫੌਜਾਂ, ਨਿਹੰਗ ਸਿੰਘ ਜਥੇਬੰਦੀਆਂ ਹੁੰਦੀਆਂ ਨੇ ਜਾਂ ਜਿੱਥੇ ਵੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਥਾਨ ਹੁੰਦਾ ਹੈ, ਉੱਥੇ ਕੇਸਰੀ ਨਿਸ਼ਾਨ ਸਾਹਿਬ ਦੇ ਨਾਲ ਨਾਲ ਨੀਲਾ ਨਿਸ਼ਾਨ ਸਾਹਿਬ ਵੀ ਝੁਲਾਇਆ ਜਾਂਦਾ ਹੈ। ਤੇ ਖਾਲਸਾ ਦਰਬਾਰ ਓਨਟਾਰੀਓ ਵਿਖੇ ਵੀ ਨੀਲਾ ਨਿਸ਼ਾਨ ਸਾਹਿਬ, ਜਿਹਦੇ ਵਿੱਚ ਕੇਸਰੀ ਰੰਗ ਵਿੱਚ ਖੰਡਾ ਤੇ ਕਿਰਪਾਨ ਨਜ਼ਰ ਆਉਂਦੀ ਹੈ, ਉਹ ਝੂਲਦਾ ਹੈ। ਬਹੁਤ ਹੀ ਸੋਹਣਾ ਗੁਰੂ ਘਰ ਬਣਾਇਆ ਹੋਇਆ ਹੈ। ਟੋਰਾਂਟੋ ਦਾ ਸਭ ਤੋਂ ਵੱਡਾ ਇਹ ਗੁਰੂ ਸਥਾਨ ਹੈ, ਜਿੱਥੇ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਪੂਰੇ ਹੀ ਜਾਹੋ ਜਲਾਲ ਦੇ ਨਾਲ ਮਨਾਇਆ ਗਿਆ। ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਬਾਅਦ ਕਥਾ, ਕੀਰਤਨ, ਢਾਡੀ ਵਾਰਾਂ ਦੇ ਪ੍ਰਵਾਹ ਚੱਲੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਨੇ ਗੁਰੂ ਘਰ ਦੇ ਅੰਦਰ ਹਾਜ਼ਰੀ ਭਰ ਕੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਮਨਾਈਆਂ।
ਸਤਨਾਮ ਪੜ ਮੰਤਰ ਸੁਨਾਇਆ।
ਦੇ ਆਧਾਰ ਤੇ ਬਣੀ। ਜਿਹੜਾ ਇਹ ਨਿਸ਼ਾਨ ਸਾਹਿਬ ਨੂੰ ਕਹਿੰਦੇ ਆ, ਸਾਹਿਬ ਨਾਲ ਲਾਉਂਦੇ ਆ। ਗੁਰੂ ਪਿਆਰਿਓ, ਜਿੱਥੇ ਨਿਸ਼ਾਨ ਸਾਹਿਬ ਝੁੱਲਦਾ ਆ, ਉੱਥੇ ਕੋਈ ਬੰਦਾ ਭੁੱਖਾ ਨਹੀਂ ਮਰਦਾ। ਸਰਦਾਰ ਗੁਰਤੇਜ ਸਿੰਘ IAS ਉੱਥੇ ਲੈਕਚਰ ਦਿੱਤਾ ਬੜਾ ਕਮਾਲ ਦਾ। ਕਹਿੰਦੇ ਵੀ ਝਾਰਖੰਡ ਪਿੰਡ ਦੇ ਵਿੱਚ ਉਸ ਇਲਾਕੇ ਚੋਂ ਲੂ ਲੱਗਣ ਨਾਲ 16 ਬੰਦੇ ਮਾਰੇ ਗਏ। ਸਾਡੀ ਵਿਆਹਾਂ 'ਚ ਬਰਬਾਦੀ, ਸਾਡੀ ਸਗਨਾਂ 'ਚ ਬਰਬਾਦੀ, ਸਾਡੇ ਰਿੰਗ ਸੈਰੇਮਨੀ ਵੀ ਆ ਗਏ, ਸਾਡੇ ਚੁੰਨੀ ਚੜਾਉਣਾ ਵੀ ਆ ਗਿਆ। ਥਰਮਾਮੀਟਰ ਲਾ ਕੇ ਬੰਦੇ ਦਾ ਤਾਪ ਨਾਪਿਆ ਜਾਂਦਾ ਵੀ ਇਹਨੂੰ ਬੁਖਾਰ ਕਿੰਨਾ ਕੁ ਚੜਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਇੰਦਰਜੀਤ ਸਿੰਘ ਕੇਸਗੜ੍ਹ ਅਨੰਦਪੁਰ ਸਾਹਿਬ ਵਾਲੇ।
ਭਾਈ ਆਕਾਸ਼ਜੀਤ ਸਿੰਘ ਜੀ ਜਿਨ੍ਹਾਂ ਦੇ ਜਥੇ ਵੱਲੋਂ ਭਾਈ ਇੰਦਰਜੀਤ ਸਿੰਘ ਜੀ।
ਕਲਯੁਗ ਦੇ ਤਾਰਨ ਲਈ ਸਤਿਗੁਰ ਨਾਨਕ ਜੱਗ ਵਿੱਚ ਆਏ। ਕਲਯੁਗ ਦੇ ਤਾਰਨ ਲਈ ਸਤਿਗੁਰ ਨਾਨਕ ਜੱਗ ਵਿੱਚ ਆਏ।
ਜਗਤ ਗੁਰ ਬਾਬਾ, ਜਗਤ ਗੁਰ ਬਾਬਾ, ਜਾਹਰ ਪੀਰ, ਜਗਤ ਗੁਰ ਬਾਬਾ, ਜਾਹਰ ਪੀਰ, ਜਗਤ ਗੁਰ ਬਾਬਾ।
ਸੋ ਜਿੱਥੇ ਕਥਾ, ਕੀਰਤਨ, ਢਾਡੀ ਵਾਰਾਂ ਦੇ ਰਾਹੀਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਸ ਗਾਇਆ ਗਿਆ, ਗੁਰਬਾਣੀ ਕੀਰਤਨ ਹੋਇਆ, ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰੇ ਹੋਏ ਸ਼ਬਦਾਂ ਦਾ ਗਾਇਨ ਹੋਇਆ, ਉੱਥੇ ਨਾਲ ਹੀ ਗੁਰੂ ਕੇ ਲੰਗਰ ਵੀ ਅਟੁੱਟ ਵਰਤੇ। ਪਰ ਇਹਨਾਂ ਲੰਗਰਾਂ ਦੇ ਵਿੱਚੋਂ ਇੱਕ ਚੀਜ਼ ਅੱਜ ਜੋ ਮੈਨੂੰ ਸਿੱਖਣ ਨੂੰ ਮਿਲੀ ਹੈ ਤੇ ਮੈਂ ਸਮਝਦਾ ਕਿ ਇਸ ਚੈਨਲ ਦੇ ਰਾਹੀਂ ਖਾਸ ਤੌਰ ਤੇ ਭਾਰਤ ਦੇ ਵਿੱਚ ਜਿੰਨੇ ਵੀ ਗੁਰੂ ਘਰ ਨੇ, ਉੱਥੋਂ ਦੇ ਪ੍ਰਬੰਧਕਾਂ ਨੂੰ ਔਰ ਉੱਥੋਂ ਦੀ ਸੰਗਤ ਨੂੰ ਵੀ ਸਿੱਖਣ ਦੀ ਲੋੜ ਹੈ। ਪੁਰਾਤਨ ਸਮੇਂ ਵਿੱਚ ਇਹ ਹੁੰਦਾ ਸੀ ਕਿ ਗੁਰੂ ਕੀਆਂ ਸੰਗਤਾਂ ਆਪ ਲੰਗਰ ਬਣਾਉਂਦੀਆਂ ਸਨ ਤੇ ਆਪ ਹੀ ਲੰਗਰ ਵਰਤਾਉਂਦੀਆਂ ਸਨ। ਲੇਕਿਨ ਅੱਜ ਇੱਕ ਬੜਾ ਵੱਡਾ ਬਦਲਾਅ ਆਇਆ ਹੈ ਕਿ ਅੱਜ ਸਾਡੇ ਦੇਸ਼ ਦੇ ਵਿੱਚ ਗੁਰੂ ਕੇ ਲੰਗਰਾਂ ਦੇ ਵਿੱਚ ਸੰਗਤ ਦੀ ਜਗ੍ਹਾ ਹਲਵਾਈਆਂ ਨੇ ਲੈ ਲਈ ਹੈ ਤੇ ਨਾਲ ਹੀ ਉਹਨਾਂ ਦੀ ਲੇਬਰ ਹੁੰਦੀ ਹੈ, ਜਿਨ੍ਹਾਂ ਵਿੱਚੋਂ ਕਈ ਬੀੜੀਆਂ ਸਿਗਰਟਾਂ ਪੀਣ ਵਾਲੇ, ਨਸ਼ੇ ਪੱਤੇ ਕਰਨ ਵਾਲੀ ਲੇਬਰ ਵੀ ਹੁੰਦੀ ਹੈ ਤੇ ਉਹੀ ਗੁਰੂ ਕਾ ਲੰਗਰ ਬਣਾਉਂਦੀ ਹੈ। ਤੰਦੂਰ ਲੱਗੇ ਹੁੰਦੇ ਹੈ, ਹਲਵਾਈ ਲੰਗਰ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਲੰਗਰ ਸੰਗਤਾਂ ਨੂੰ ਛਕਾਇਆ ਜਾਂਦਾ ਹੈ। ਪਰ ਅੱਜ ਇਹ ਵੇਖ ਕੇ ਬੜਾ ਮਨ ਖੁਸ਼ ਹੋਇਆ ਕਿ ਓਨਟਾਰੀਓ ਖਾਲਸਾ ਦਰਬਾਰ ਜੋ ਟੋਰਾਂਟੋ ਦੇ ਅੰਦਰ ਹੈ, ਉੱਥੇ ਅੱਜ ਵੀ ਪੂਰੀ ਸੇਵਾ ਜਿਹੜੀਆਂ ਨੇ ਸੰਗਤਾਂ ਆਪ ਕਰਦੀਆਂ ਨੇ, ਲੰਗਰ ਬਣਾਉਣ ਤੋਂ ਲੈ ਕੇ ਤੇ ਲੰਗਰ ਵਰਤਾਉਣ ਤੱਕ ਦੀ ਸੇਵਾ, ਤੇ ਉਸ ਤੋਂ ਬਾਅਦ ਜੂਠੇ ਭਾਂਡੇ ਧੋਣ ਦੀ ਸੇਵਾ ਜਿਹੜੀ ਹੈ ਉਹ ਵੀ ਸੰਗਤ ਆਪ ਕਰਦੀ ਹੈ। ਤੁਸੀਂ ਵੀ ਦੇਖੋ ਕਿ ਓਨਟਾਰੀਓ ਖਾਲਸਾ ਦਰਬਾਰ ਦੇ ਵਿੱਚ ਗੁਰੂ ਕੇ ਲੰਗਰ ਦੀ ਸੇਵਾ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ।
ਸ਼ੁਭ ਅਮਲਾ ਸ਼ੁਭ ਅਮਲਾ।
ਸੋ ਤੁਹਾਨੂੰ ਸਾਰਿਆਂ ਨੂੰ ਦੀਨ ਦੁਨੀਆ ਦੇ ਰਹਿਬਰ, ਸਿੱਖ ਧਰਮ ਦੇ ਬਾਨੀ, ਪਹਿਲੇ ਪਾਤਸ਼ਾਹ ਸਾਹਿਬ ਗੁਰੂ ਨਾਨਕ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।